ਸਾਰੀਆਂ ਜਥੇਬੰਦੀਆਂ ਨੂੰ ਵੀ ਮੈਨੂੰ ਇਨਸਾਫ ਦਵਾਇਆ ਜਾਵੇ ਸਾਡੀ ਦਸਤਾਰ ਨਹੀਂ ਕੀ ਵਾਲਾਂ ਤੋਂ ਫੜ ਕੇ ਘੜੀਸਿਆ ਗਿਆ ਮੇਰੇ ਕੋਲ ਕੇਸ ਵੀ ਮੇਰੇ ਪਏ ਨੇ ਮੈਂ ਸਾਹਮਣੇ ਹੋਏ ਨੇ ਜਿਹੜੇ ਮੇਰੇ ਕੇਸ ਪੁੱਟੇ ਗਏ ਉਸ ਕਿਸੇ ਕਿਸੇਟਣ ਦੇ ਵਿੱਚ ਤੇ ਬਹੁਤ ਹੀ ਮੈਂ ਤਾਂ ਕਹਾਂ ਵੀ ਘਟੀਆਂ ਹਰਕਤ ਪ੍ਰਸ਼ਾਸਨ ਦੀ ਇਸ ਤੋਂ ਵੱਧ ਕੀ ਹੋ ਸਕਦੀ ਹੈ ਜੀ ਪਾਣੀਆਂ ਵਿਚਾਰਾਂ ਹੋਈਆਂ ਸਾਡੇ ਦਾ 307 ਦੇ ਪਰਚੇ ਦਰਜ ਕੀਤੇ ਗਏ ਸਾਡੇ ਸਾਥੀ ਮੰਗ ਵੀ ਕੁਝ ਜੇਲ੍ਹਾਂ ਦੇ ਵਿੱਚ ਬੰਦ ਨੇ ਨਜ਼ਰਬੰਦ ਕੀਤਾ ਹੋਈ ਨੇ ਅਸੀਂ ਉਹਨਾਂ ਤੋਂ ਕਰ ਚੁੱਪ ਨਹੀਂ ਬੈਠਾਂਗੇ ਜਿਨ੍ਹਾਂ ਤੋਂ ਕਰ ਸਾਡੇ ਸਾਥੀ ਮਹਾਨੀ ਹੋਣਗੇ ਸਰਕਾਰ ਨੇ ਆਪਣਾ ਤੰਤਰ ਵਰਤ ਕੇ ਸਾਡੇ ਜਿਹੜੇ ਉਸ ਧਰਨੇ ਨੂੰ ਜਿਹੜਾ ਸਾਡਾ ਵਿਰੋਧ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਅਸੀਂ ਇਹਨੂੰ ਆਪਣਾ ਫੇਮੀਰ ਨਹੀਂ ਸਮਝਦੇ 60 ਤੋਂ ਜਿੱਥੇ ਤੱਕ ਲੜਿਆ ਗਿਆ ਅਸੀਂ ਲੜੇ ਆਂ ਤੇ ਅੱਗੋਂ ਵਾਸਤੇ ਵੀ ਅਸੀਂ ਲੜਦੇ ਰਵਾਂਗੇ ਅਸੀਂ ਆਪਣੇ ਉਹਨਾਂ ਗੁਰੂਆਂ ਦੀ ਦਿੱਤੀ ਹੋਈ ਸੇਧ ਤੇ ਤੁਰਨੇ ਆ ਜਿਨ੍ਹਾਂ ਨੇ ਬਾਬਰ ਨੂੰ ਜ਼ਾਬਰ ਕਹਿਣ ਦੀ ਹਿੰਮਤ ਰੱਖੀ ਸੀ ਤੇ ਅਸੀਂ ਵੀ ਐਸਾ ਸਰਕਾਰ ਨੂੰ ਜ਼ਾਬਰ ਨਹੀਂ ਕਹਾਂਗੇ ਕਿਉਂਕਿ ਇਹਨਾਂ ਨੇ ਵੀ ਜ਼ਬਰ ਕੀਤਾ ਸਾਡੇ ਨਾਲ ਬਹੁਤ ਜ਼ਿਆਦਾ ਚਾਹਤ ਮੁਝ ਕੇ ਸੰਘਰਸ਼ੀ ਲੋਕਾਂ ਨੂੰ ਦੱਬਣਾ ਸੰਘਰਸ਼ੀ ਲੋਕਾਂ ਦੀ ਆਵਾਜ਼ ਨੂੰ ਦੱਬਣਾ ਪਰ ਜਿਉਂ-ਜਿਉਂ ਸਾਨੂੰ ਦੱਬਣਗੇ ਜਿਉਂ ਜਿਉਂ ਸੀ ਉੱਪਰ ਕੇ ਉੱਪਰ ਨੂੰ ਆਵਾਂਗੇ ਉਹ ਵੈਰ ਨੂੰ ਸੱਚੇ ਪਾਤਸ਼ਾਹ ਸਾਡੇ ਨਾਲ ਜਿਤੇ ਹਮੇਸ਼ਾ ਲੜਦੇ ਲੋਕ ਨਹੀਂ ਹੁੰਦੀ। ਫੋਸਲਾ ਜਿਹੜਾ ਰਵਈਆ ਸੀਗਾ ਬੜਾ ਹੀ ਇੱਕ ਤਾਨਾਸ਼ਾਹੀ ਸਰਕਾਰ ਦੇ ਕਹਿਣ ਤੇ ਬਹੁਤ ਜਿਹੜੀ ਘਸਿਟਿਆ ਗਿਆ ਸਾਨੂੰ ਤੁਸੀਂ ਆਪ ਹੀ ਕਵਰੇਜ ਕੀਤਾ ਤੇ ਉਹ ਲੋਕਾਂ ਤੱਕ ਸੁਨੇਹਾ ਪਹੁੰਚਿਆ ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਸਾਡੇ ਸਾਥੀਆਂ ਨੇ ਦੱਸਿਆ ਵੀ ਕਾਫੀ ਜ਼ਿਆਦਾ ਵੀਡੀਓ ਵੀ ਵਾਇਰਲ ਹੋਈ ਪਰ ਉਹ ਬਹੁਤ ਹੀ ਨਿੰਦਣਯੋਗ ਜਿਹੜਾ ਜਿਹੜੀ ਹਰਕਤ ਸੀਗੀ ਪ੍ਰਸ਼ਾਸਨ ਦੀ ਬਹੁਤ ਹੀ ਨਿੰਦਣਯੋਗ ਹਰਕਤ ਸੀਗੀ ਚਲੋ ਮੈਂ ਜਦੋਂ ਸਾਡਾ ਮੈਡੀਕਲ ਹੋਇਆ ਅਪੀਲ ਵੀ ਕੀਤੀ ਆਪਾਂ ਸਾਰੀਆਂ ਜਤਾਬੰਦੀਆਂ ਨੂੰ ਵੀ ਮੈਨੂੰ ਇਨਸਾਫ ਦਵਾਇਆ ਜਾਵੇ ਸਾਡੀ ਦਸਤਾਰ ਨਹੀਂ ਗਈ ਵਾਲਾਂ ਤੋਂ ਫੜ ਕੇ ਘੜੀਸਿਆ ਗਿਆ ਮੇਰੇ ਕੋਲ ਕੇਸ ਵੀ ਮੇਰੇ ਪਏ ਨੇ ਮੈਂ ਸਾਹਮਣੇ ਹੋਏ ਨੇ ਜਿਹੜੇ ਮੇਰੇ ਕੇਸ ਪੁੱਟੇ ਗਏ ਉਸ ਕਿਸੇ ਕਿਸੇਟਣ ਦੇ ਵਿੱਚ ਤੇ ਬਹੁਤ ਹੀ ਮੈਂ ਤਾਂ ਕਹਾਂ ਵੀ ਘਟੀਆਂ ਹਰਕਤ ਪ੍ਰਸ਼ਾਸਨ ਦੀ ਇਸ ਤੋਂ ਵੱਧ ਕੀ ਹੋ ਸਕਦੀ ਹੈ ਵੇਖੋ ਜੀ ਸਾਡੇ ਵੱਲੋਂ ਜੋ ਵੀ ਪਟ્રોલ ਸਾਡੇ ਸਾਥੀਆਂ ਕੋਲ ਸੀਗਾ ਪਰ ਅਸੀਂ ਕੋਈ ਮਾਹੌਲ ਖਰਾਬ ਨਹੀਂ ਸੀ ਕਰਨਾ ਚਾਹੁੰਦੇ ਅਸੀਂ ਸ਼ਾਂਤਮਈ ਤਰੀਕੇ ਨਾਲ ਇੱਕ ਰੋਸ ਵੱਜੋਂ ਬੈਠੇ ਸੀ ਰੋਸ ਸਾਡਾ ਕਿਉਂ ਸੀਗਾ ਕਿਉਂਕਿ ਸਾਡੇ ਕੁਝ ਸਾਥੀਆਂ ਨੂੰ ਸਵੇਰ ਤੋਂ ਹੀ ਸਵੇਰੇ ਤਕਰੀਬਨ 4 ਵਜੇ ਤੋਂ ਲੈ ਕੇ ਘਰਾਂ ਦੇ ਵਿੱਚੋਂ ਜਿਹੜਾ ਇਹਨਾਂ ਨੇ ਅਰੈਸਟ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਉਸ ਦੇ ਰੋਸ ਦੇ ਵਿੱਚ ਜਿਹੜਾ ਸਾਨੂੰ ਇਸ ਜਿਹੜਾ ਗੇਟ ਮੰਤ ਕਰਨਾ ਪਿਆ ਨਹੀਂ ਤਾਂ ਸਾਡੀ ਸ਼ਾਂਤਮਈ 2 ਘੰਟੇ ਦਾ ਗੇਟ ਰੈਲੀ ਦਾ ਪ੍ਰੋਗਰਾਮ ਸੀਗਾ ਪਰ ਇਹ ਸਰਕਾਰ ਨੇ ਮਾਹੌਲ ਜਿਹੜਾ ਆਪ ਹੀ ਕ੍ਰੀਏਟ ਕੀਤਾ ਤੇ ਆਪ ਹੀ ਉਹਨੂੰ ਖਰਾਬ ਕੀਤਾ ਤੇ ਉਹਦਾ ਸੇਰਾ ਜਿਹੜਾ ਸਾਡੇ ਸਿਰ ਤੇ ਮੜਿਆ ਜਾ ਰਿਹਾ ਹੈ ਪਰ ਲੱਗਦਾ ਹੈ ਕਿ ਤੁਹਾਨੂੰ ਦੇਖੋ ਫੇਲ ਸਰਕਾਰ ਨੇ ਆਪਣਾ ਤੰਤਰ ਵਰਤੀ ਕੇ ਸਾਡੇ ਜਿਹੜੇ ਉਸ ਧਰਨੇ ਨੂੰ ਜਿਹੜਾ ਸਾਡਾ ਵਿਰੋਧ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਅਸੀਂ ਇਹਨੂੰ ਆਪਣਾ ਫੇਮੀ ਨਹੀਂ ਸਮਝਦੇ ਸਾਡੇ ਤੋਂ ਜਿੱਥੇ ਤੱਕ ਲੜਿਆ ਗਿਆ ਅਸੀਂ ਲੜਿਆ ਤੇ ਅੱਗੋਂ ਵਾਸਤੇ ਵੀ ਅਸੀਂ ਲੜਦੇ ਰਵਾਂਗੇ ਅਸੀਂ ਆਪਣੇ ਉਹਨਾਂ ਗੁਰੂਆਂ ਦੀ ਦਿੱਤੀ ਹੋਈ ਸੇਹ ਤੇ ਤੁਰਨੇ ਆ ਜਿਨ੍ਹਾਂ ਨੇ ਬਾਬਰ ਨੂੰ ਜਾਬਰ ਕਹਿਣ ਦੀ ਹਿੰਮਤ ਰੱਖੀ ਸੀ ਤੇ ਅਸੀਂ ਵੀ ਐਸਾ ਸਰਕਾਰ ਨੂੰ ਜਾਬਰ ਨਹੀਂ ਕਹਾਂਗੇ ਜੋ ਜਿਨ੍ਹਾਂ ਨੇ ਵੀ ਜ਼ਬਰ ਕੀਤਾ ਸਾਡੇ ਨਾਲ ਬਹੁਤ ਜ਼ਿਆਦਾ ਤੇ ਜਿੱਦਣਾ ਕਿਤੇ ਸਾਡੀ ਆਵਾਜ਼ ਨੂੰ ਦਬਾ ਕੇ ਜਿਹੜਾ ਆਪਣੀ ਮਾੜੀ ਨੀਤੀ ਜਿਹੜਾ ਨੀਤੀਕਰਨ ਕਰਨਾ ਚਾਹੁੰਦੀ ਸੀ ਉਹ ਨੀਤੀਕਰਨ ਕਰਨ ਦੇ ਵਿੱਚ ਕਾਮਯਾਬ ਹੋਈ ਆ ਸਾਨੂੰ ਮੰਨ ਲਓ ਥਾਣਿਆਂ 'ਚ ਜਜੇ ਨਾਲ ਜੇ ਡੱਕਿਆ ਗਿਆ ਅਸੀਂ ਆਪਣਾ ਹੱਕ ਨਾਲ ਲੜਵੀ ਹੋਏ ਆਪਣੇ ਹੱਕੀ ਜੰਮੇ ਮੰਗਣ ਨਾਲ ਇੱਥੇ ਆਏ ਹੋਏ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਸਾਨੂੰ ਜਬਰੇ ਝੁਕ ਕੇ ਚਾਰਤਮਈ ਪ੍ਰਦਰਸ਼ਨ ਕਰਦਿਆਂ ਨੂੰ ਜਿਨ੍ਹਾਂ ਦੇ ਵਿੱਚ ਡਕੇ ਸਾਡੇ ਸਾਥੀ ਸੁਲਤਾਨ ਸਿੰਘ ਜੀ ਸਾਡੇ ਨਾਲ ਖੜੇ ਨੇ ਜਿਨ੍ਹਾਂ ਦੇ ਕੇਸਾਂ ਦੀ ਵੀ ਬੇਦਮੀ ਹੋਈ ਜੀ ਸਾਨੂੰ ਕੜੀ ਸਟਰੀਓ ਸਟ੍ਰੋਕ ਕੁੱਟ ਮਾਰ ਕਰਕੇ ਆਸਮਾਲ ਬਰਤਕੀ ਸਾਮੀ ਜਿਨ੍ਹਾਂ ਨੇ ਨਿਚੇ ਸੁਪਰੀਆ ਬੰਸੀ ਸਨਵਾ ਅਧਿਕਾਰ ਦੇ ਆ ਕਿਸਾਨ ਜਥੇਬੰਦੀਆਂ ਦਾ ਕਰਮਾਸੀ ਜਥੇਬੰਦੀਆਂ ਦਾ ਸਟੂਡੈਂਟ ਜਥੇਬੰਦੀਆਂ ਦਾ ਤੇ ਨਾਲ ਦੀ ਨਾਲ ਭਰਾਤਰੀ ਜਥੇਬੰਦੀਆਂ ਦਾ ਜਿਨ੍ਹਾਂ ਨੇ ਸਾਡੀ ਹਮਾਇਤ ਕੀਤੀ ਤੇ ਨਾਲ ਦੀ ਨਾਲ ਸੀ ਧੰਨਵਾਦ ਕਰਦੇ ਆ ਸਭੀ ਪੰਜਾਬ ਰੂਪ ਦੇ ਪੰਜਾਬ ਸੇ 2511 ਯੂਨੀਅਨ ਦੇ ਜੋ ਆਗੂ ਸਹਿਬਾਨ ਬਾਹਰ ਸੀ ਜਿਨ੍ਹਾਂ ਦੀ ਸੂਝ-ਬਾਜ ਤੇ ਸਦਕਾ ਅਸੀਂ ਇਸ ਸੰਘਰਸ਼ ਨੂੰ ਜਿੱਤੇ ਆ ਤੇ ਸਰਕਾਰ ਹੈ ਜਿਹੜੀ ਬੈਕਫੁੱਟ ਤੇ ਆਈ ਕਿਤੇ ਨਾ ਕਿਤੇ ਸਰਕਾਰ ਵੀ ਨਲੈਕੀ ਆ ਲੋਕੀ ਸਰਦਰ ਮੁਲਾਜ਼ਮਾਂ ਨੂੰ ਹਕਾ ਲਈ ਲੜਦੇ ਮੁਲਾਜ਼ਮਾਂ ਨੂੰ ਇਸ ਤਰ੍ਹਾਂ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਣਾ ਇਸ ਤਰ੍ਹਾਂ ਦੀ ਸਰਕਾਰ ਜਿਹੜੀ ਮਨੂਜਮੈਟੋ ਮਜਬੂਰ ਹੋਈ ਗੋਲਸ ਹੋਈ ਅਸੀਂ ਪੰਜਾਬ ਵਾਸੀਆਂ ਦੀ ਬਦੌਲਤ ਸੰਘਰਸ਼ੀ ਲੋਕਾਂ ਦੀ ਵਗੋਂ ਤੋਂ ਅੱਜ ਜਿੱਤ ਕੇ ਬਾਹਰ ਆਇਆ ਕੋਈ ਇੱਕ ਭਈਆ ਆਪਾਂ ਇਹ ਕਹਿ ਸਕਦੇ ਹਾਂ ਵੀ ਪਾਨਾ ਸਹੀ ਰਵਈਏ ਦੇ ਨਾਲ ਸਾਡੇ ਨਾਲ ਤੀਰਾਂ ਦਿੱਤਿਆਂ ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਵੀ ਵੱਖ-ਵੱਖ ਯੂਨੀਅਨਾਂ ਪ੍ਰੋਗਰਾਮ ਕਰਦੀਆਂ ਨੇ ਸੰਘਰਸ਼ ਕਰਦੀਆਂ ਨੇ ਹੜਤਾਲਾਂ ਮੁਜਾਹਰੇ ਕਰਦੀਆਂ ਨੇ ਜਿਵੇਂ ਕਿ ਟੀਚਰ ਸਾਡੀਆਂ ਭੈਣਾਂ ਉਹਨਾਂ ਨੂੰ ਮਾਰਿਆ ਗੁੱਸੇ ਜਾਂਦਾ ਇਸੇ ਤਰ੍ਹਾਂ ਹੀ ਸਾਡੇ ਤੇ ਪਾਣੀ ਦੀਆਂ ਬੁਸ਼ਾਰਾ ਹੋਈਆਂ ਸਾਡੇ ਦਾ 307 ਦੇ ਪਰਚੇ ਦਰਜ ਕੀਤੇ ਗਏ ਸਾਡੇ ਸਾਥੀ ਅਗ ਵੀ ਕੁਝ ਜੇਲ੍ਹਾਂ ਦੇ ਵਿੱਚ ਬੰਦ ਨੇ ਨਜ਼ਰਬੰਦ ਕੀਤੇ ਹੋਏ ਨੇ ਅਸੀਂ ਉਹਨਾਂ ਤੋਂ ਕਰ ਚੁੱਪ ਨਹੀਂ ਬੈਠਾਂਗੇ ਜਿਨ੍ਹਾਂ ਤੋਂ ਕਰ ਸਾਡੇ ਸਾਥੀ ਆਲੀ ਓੜ ਦੇ ਡੋਡੇ ਦੇ ਨਹੀਂ ਪਹਿਣਗੇ ਤੇ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਦਾ ਪੰਜਾਬ ਸਰਕਾਰ ਨਪਟਾਰਾ ਨਹੀਂ ਕਰ ਰਹੀ ਕਿਸ ਤਰੀਕੇ ਨਾਲ ਦੇਖ ਰਹੇ ਹੋ ਕਿ 307 ਦੇ ਜਿਹੜੇ ਪਰਚੇ ਦਰਜ ਹੋਏ ਸੀ ਕਿੰਨੇ ਕੁ ਮੁਲਾਜ਼ਮ ਨੇ ਹੋ ਜਿੰਨੇ ਕਿਤੇ 307 ਦੇ ਪਰਚੇ ਦਰਜ ਹੋਏ ਸੀ ਪੂਰੇ ਪੰਜਾਬ ਦੇ ਵਿੱਚ ਘੱਟੋ ਘੱਟ ਸਾਡੇ 20 ਤੋਂ 25 ਮਲਾਜਮਾਂ ਦੀ ਗਿਣਤੀ ਹੈ ਜਿਨ੍ਹਾਂ ਦੇ ਉੱਪਰ 307 ਦੇ ਝੂਠੇ ਪਰਚੇ ਪਾ ਕੇ ਸਾਡੇ ਸਾਥੀਆਂ ਨੂੰ ਜੇਲ੍ਹਾਂ ਦੇ ਵਿੱਚ ਨੱਕਿਆ ਗਿਆ ਪੂਰੀਆਂ ਵੀਡੀਓਜ਼ ਹੈ ਜਿਹੜੀਆਂ ਬਣ ਕੇ ਸੋਸ਼ਲ ਮੀਡੀਆ ਤੇ ਆਈਆਂ ਨੇ ਪੰਜਾਬ ਸਰਕਾਰ ਦੀ ਮਲੈਕੀਆ ਚਾਹਤ ਮੁੱਚ ਕੇ ਸੰਘਰਸ਼ੀ ਲੋਕਾਂ ਨੂੰ ਦੱਬਣਾ ਸੰਘਰਸ਼ੀ ਲੋਕਾਂ ਦੀ ਆਵਾਜ਼ ਨੂੰ ਦੱਬਣਾ ਪਰ ਜਿਉਂ-ਜਿਉਂ ਸਾਨੂੰ ਦੱਬਣਗੇ ਜਿਉਂ ਜਿਵੇਂ ਸਿਰ ਉੱਪਰ ਕੇ ਉੱਪਰ ਨੂੰ ਆਵਾਂਗੇ ਉਹ ਵੈਰ ਨੂੰ ਸੱਚੇ ਪਾਤਸ਼ਾਹ ਸਾਡੇ ਨਾਲ ਹੈ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਹੈ ਇਹ ਤੁਹਾਡੀ ਸਹਰਤੀ ਹੈ ਕਿਉਂਕਿ ਇਹ ਮੰਗ ਰੱਖੀ ਗਈ ਸੀ ਰੇਸ਼ਨ ਤੇ ਗਿਲਵਲੋਂ ਕਿ ਤੁਹਾਡੀ ਜਿਹੜੀ ਹੈ ਉਹ ਤੁਹਾਨੂੰ ਰਿਲੀਜ਼ ਕੀਤਾ ਜਾਵੇ ਤਾਂ ਦੂਸਰੇ ਪਾਸੇ ਹਰਤਾਲ ਖਤਮ ਕਰ ਦਿੱਤੀ ਜਾਵੇਗੀ ਲੇਕਿਨ ਜਿਹੜਾ ਤੁਹਾਡਾ ਅਸਲ ਮੁੱਦਾ ਸੀਗਾ ਕੀ ਕਿਲੋਮੀਟਰ ਸਕੀਮ ਜਿਹੜੀ ਉਹ ਬੰਦ ਕਰ ਦਿੱਤੀ ਸੀ ਆਵੇ ਉਹਦਾ ਟੈਂਟਰ ਜਿਹੜਾ ਨਾ ਘਟਿਆ ਜਾਵੇ ਕੀ ਉਹਦੇ ਤੇ ਅਮਲ ਹੈ ਜਾਂ ਹਰਤਾਲ ਖਤਮ ਹੋ ਗਈ ਹੈ ਜਾਂ ਕੋਈ ਜਾਣਕਾਰੀ ਹੈ ਤਾਂ ਬਿਲਕੁਲ ਜੀ ਅਸੀਂ ਦੇਖੋ ਜੇਲਾਂ ਦੇ ਵਿੱਚ ਨਜਰਬੰਦ ਸੀ ਫਿਰ ਹਾਲ ਸਾਨੂੰ ਉਸ ਵਾਰ ਅਪਡੇਟ ਬਾਰੇ ਕੁਝ ਵੀ ਪਤਾ ਨਹੀਂ ਹੈਗਾ ਬਾਹਰ ਆ ਕੇ ਅਸੀਂ ਸਾਡੇ ਸਾਥੀਆਂ ਨਾਲ ਕੰਨ ਬਾਤ ਕਰਾਂਗੇ ਜੋ ਵੀ ਅੱਗੇ ਦੀ ਰਣਨੀਤੀ ਹੋ ਅਸੀਂ ਮੀਟਿੰਗ ਕਰਕੇ ਉਹਦਾ ਐਲਾਨ ਵੀ ਕਰਾਂਗੇ ਤੇ ਵਿਚਾਰ ਵਟਾਂਦਰਾ ਵੀ ਕਰਾਂਗੇ ਉਹਨਾਂ ਬੰਦੀ ਖਰਾਬਿਆ ਪੁਲਿਸ ਦਾ ਜਾਂ ਕਿਸੇ ਤਰੀਕੇ ਦਾ ਟੌਰਚਰ ਕੀਤਾ ਗਿਆ ਕਿ ਪੱਤਿਆਂ ਨੂੰ ਮਲ ਲੋਇਆ ਕਿਸੇ ਤਰੀਕੇ ਦਾ ਬਿਲਕੁਲ ਜੀ ਦੇਖੋ ਸੋਸ਼ਲ ਮੀਡੀਆ ਦੇ ਉੱਪਰ ਸਾਡੇ ਸਾਥੀ ਨੂੰ ਦਸਤਾਰਾਂ ਤੋਂ ਫੜ ਕੇ ਉਹਦੀ ਪੱਗ ਦੀ ਬੇਅਦਬੀ ਕੀਤੀ ਗਈ ਅਸੀਂ ਮੰਗ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਸਤਿਮਾਨ ਜੋ ਮੁੱਖ ਮੰਤਰੀ ਭਗਵਤ ਸਤਿਮਾਨ ਜੀ ਵੀ ਜਿਸ ਵੀ ਸੈਕਸ਼ਨ ਨੇ ਸਾਰੇ ਸਾਥੀ ਦੀ ਬੇਦਬੀ ਕੀਤੀ ਹੈ ਕੇਸਾਂ ਦੀ ਬੇਦਬੀ ਕੀਤੀ ਹੈ ਉਹਦੀ ਪੱਗ ਦੀ ਬੇਦਬੀ ਕੀਤੀ ਹੈ ਸਾਨੂੰ ਪਤਾ ਲੱਗੇ ਸਾਡੀ ਮੈਨੇਜਮੈਂਟ ਦਾ ਉੱਚ ਅਧਿਕਾਰੀ ਵੀ ਉਹਦੀ ਬੇਦਬੀ ਦੇ ਵਿੱਚ ਸ਼ਾਮਲ ਸੀ ਕਰਾਉਣ ਦੇ ਵਿੱਚ ਸਾਨੂੰ ਅਸੀਂ ਜਥੇਬੰਦੀ ਵੱਲੋਂ ਅਚਾਨਕ ਬਤਾਂਤਰਾ ਕਰਕੇ ਚਾਹੇ ਸਾਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਵਕੀਲ ਦੀ ਸਲਾਹ ਲੈਣੀ ਪਵੇ ਚਾਹੇ ਸਾਨੂੰ ਕਿਸੇ ਵੀ ਰਾਸ਼ਟਰੀ ਜਥੇਬੰਦੀ ਸਲਾਹ ਲੈਣੀ ਪਵੇ ਚਾਹੇ ਕਿਸੇ ਵੀ ਸਾਨੂੰ ਸਤਕਾਰਯੋਗ ਬਜ਼ੁਰਗਾਂ ਦੀ ਸਲਾਹ ਲੈਣੀ ਪਵੇ ਤੇ ਅਸੀਂ ਉਹ ਸਲਾਹ ਲੈ ਕੇ ਗੱਲਬਾਤ ਕਰਕੇ ਉਸ ਉਪਰ ਜਥੇਬੰਦੀ ਦੀ ਮੀਟਿੰਗ ਕਰਕੇ ਅਗਲਾ ਫੈਸਲਾ ਲਵਾਂਗੇ ਠੀਕ ਹੈ